ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆ ਗਏ ਤੇ ਇੱਧਰ ਖੇਤਾਂ ਕਿੰਨੀ ਕਰਾ ਕੋਲ। ਮਿਲੋ ਜੀ ਇੱਧਰ ਜਗਦੀਪ ਨੂੰ। ਹੋ ਜਗਦੀਪ?
ਵਧੀਆ ਜੀ, ਠੀਕ ਹੈ ਜੀ।
ਲਓ ਜੀ, ਕਾਲਾ ਲੱਗਿਆ ਅੱਜ ਟਰਾਈ ਮਾਰਨ। ਚਲੋ ਵਧੀਆ, ਚੰਗੀ ਗੱਲ ਹੈ ਵੀ। ਕਾਲੇ ਦੇ ਖੇਤ 'ਚ ਕਰਨ ਲੱਗੇ ਤੇ ਅੱਜ। ਉਸ ਤੋਂ ਬਾਅਦ ਫਿਰ ਤਾਏ ਦੇ ਮੁੰਡੇ ਤੇ ਜਾਣਾ ਉੱਧਰ। ਵੈਸੇ ਕੰਮ ਹੁਣ ਮਿਲੀ ਜਾਂਦਾ ਰੋਜ਼ੇ, ਐਡਵਾਂਸ ਹੋ ਗਿਆ ਕੰਮ ਹੁਣ ਤਾਂ।
ਹਾਂ, ਹੁਣ ਤਾਂ ਸੀਜ਼ਨ ਆ।
ਹਾਂ, ਨਾਲੇ ਆਹੀ ਦਸ ਦਿਨ ਆ ਬਸ, ਵੀਹ ਦਿਨ, ਜਿੱਦਾਂ ਦੇ ਫਿਰ ਜੀਰੀ ਲਾਉਣ ਲੱਗ ਜਾਂਦੇ ਫਿਰ ਜਦ ਤੱਕ।
ਹਾਂ, ਬਿਲਕੁਲ ਬਿਲਕੁਲ। ਹੂੰ।
ਮੈਂ ਤੈਨੂੰ ਕਿਹਾ ਸੀ ਨੂੰ, ਮੈਂ ਵੀ ਸਾਜਰੇ ਉਹ ਕਰੇ ਕਰ ਮਾੜਾ ਜਾ
ਹੈਂ ਹਾਂ।
ਵੀ ਸਾਜਰੇ ਹਿੰਮਤ ਮਾਰੇ ਨਾ, ਫਿਰ ਬੰਦਾ ਜੋ ਦੁਪਹਿਰ ਨੂੰ ਦੋ ਘੰਟੇ ਆਰਾਮ ਵੀ ਕਰ ਲਵੇ, ਫਿਰ ਕੋਈ ਫਰਕ ਨਹੀਂ।
ਉਹਨਾਂ ਦੇ ਮਾਰੇ ਉਦਣ
ਹੋਰ ਹੈਂ, ਉਹਦੇ ਮੰਡੇ 'ਚ ਮਾਰੇ ਹੁੰਦੇ।
ਮਾਰੇ।
ਹਾਂ, ਇਸ ਤਰ੍ਹਾਂ ਦੇ ਮਾਰੇ ਫਿਰ ਉਧਰ।
ਹੂੰ।
ਉੱਥੇ ਵੀ ਪਹਿਲਾਂ ਉਰੇ ਕਿੱਦਾਂ ਕੱਢੇ ਤਾਂ ਉਦਣ ਪਹਿਲਾਂ ਉਰੇ ਪਿੰਡ ਮਾਰੇ ਤੇ ਹਸਬੀ ਨੇ ਕਿਸੇ ਦਾ, ਫਿਰ ਉੱਥੇ ਜਾ ਰਹੇ ਮੰਡੇ 'ਚ।
ਬੂਟੇ ਜੇ ਬਟਾਏ ਉਹਨਾਂ।
ਲਓ ਜੀ, ਕਾਲਾ ਬਣਾਦਾ ਡਰਾਈਵਰ ਅੱਜ ਉਹ ਵਾਲੇ।
ਵਧੀਆ ਬਿੰਦਰ, ਤੂੰ ਸੁਣਾ।
ਬਾ ਵਧੀਆ ਆ, ਵਧੀਆ ਆਪਣਾ ਖੇਤ ਆਪਣੇ ਆਪੇ ਕਰ ਲਿਆ।
ਹੋਰ ਯਾਰ, ਜਾਣੇ ਆਉਂਦਾ ਹੀ ਨਹੀਂ ਤਾਂ। ਕੱਲ ਮੀਂਹ ਪੈ ਗਿਆ ਤਾਂ ਮੇਰੇ ਤਾਂ ਕਰਾ ਦਿੱਤਾ ਲੇਜਰ ਹੈ।
ਹਾਂ, ਮੈਂ ਰਾਤ ਵੀ ਮੈਂ ਲੱਗੇ ਤਾਂ ਹੁਣ ਅੱਠ ਕੁ ਵਜੇ, ਮੈਂ ਕਿਹਾ ਚੱਲ ਹੁਣੇ ਕੱਢਿਆ ਉਹਨੇ ਦੇ ਵਾਲਾ, ਫੇਰ ਮੈਂ ਕਿਹਾ ਚੱਲ ਹੁਣ ਹਨੇਰਾ ਬਹੁਤ ਹੋ ਗਿਆ।
ਪਨੀਰੀ ਬੀਜਣੀ ਆ ਯਾਰ। ਹਾਂ ਹਾਂ। ਅੱਛਾ।
ਫਿਰ ਨੌ ਵਜੇ ਤਾਂ ਮੈਂ ਕਹਿੰਦਾ ਹਨੇਰੀ ਆਈ ਗਈ, ਨੌ ਸਾਢੇ ਨੌ ਹਨਾ।
ਨੇਰੀ ਨੇ ਤਾਂ ਇੱਕ ਵਾਰ ਕੋਠਿਆਂ ਚਕਵਾ ਮੈਂ।
ਹਾਂ ਹਾਂ, ਲਓ ਜੀ, ਪਨੀਰੀ ਵਿੱਚ ਨਹੀਂ, ਪਨੀਰੀ ਉਰੇ ਠੀਕ ਹੈ। ਚੱਲਦਾ ਜੀ, ਵਧੀਆ ਕੰਮ ਆ।
ਇਹ
ਆ ਨਹੀਂ, ਮੈਂ ਇੱਧਰ ਮਾੜਾ ਜਿਹਾ ਹਲੇ
ਆ ਨਹੀਂ, ਮੈਂ ਕੋਈ ਨਹੀਂ,
ਇਹ ਇੱਕ ਦੋ ਵਾਰ ਹੋਰ ਨਵੋ ਨੇ ਕੱਖ ਵੱਢਣ ਲੱਗੇ ਪਏ ਆ।
ਐਸਾ ਕੋਈ ਚੱਕਰ ਨਹੀਂ। ਆ ਗਿੱਲਾ ਕਰਕੇ ਯਾਰ, ਪਾਣੀ ਲਾਇਆ ਤਾ ਉਹਨਾਂ ਨੇ, ਗਿੱਲਾ ਹੋ ਗਿਆ।
ਅੱਛਾ, ਲਓ ਜੀ, ਦੂਏ ਖੇਤ ਲਿਆ ਕੇ ਲਾਤਾ ਇੱਧਰ ਤਾਏ ਕਿੰਨੀ। ਹਸਵੀਰ ਨੂੰ ਹੋ ਗਿਆ ਕੋਈ ਕੰਮ ਅੱਜ, ਉਹਦੇ ਕਰਕੇ ਹਸਵੀਰ ਚਲੀ ਗਿਆ। ਹੁਣ ਮੇਰੀ ਯਾਰ ਚਾਚੇ ਦੀ ਡਿਊਟੀ ਲੱਗ ਗਈ। ਚਾਚਾ ਵੀ ਆ ਗਿਆ ਤਾਂ ਇੱਧਰ ਮੇਰੇ ਕੋਲ। ਚੱਲਦਾ ਜੀ ਕੰਮ ਵਧੀਆ, ਰੱਬ ਦੀ ਕਿਰਪਾ ਕਰ। ਇੱਥੇ ਖੇਤ ਸੁੱਕੇ ਐ, ਸੁੱਕੇ ਖੇਤਾਂ ਕਰਕੇ ਬਹੁਤ ਵਧੀਆ ਕੰਮ ਚੱਲਦਾ ਏ। ਗਿਆਰਾਂ ਮਿੰਟ ਹੋ ਗਏ ਚੱਲਦੇ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਗਏ ਵੇ ਤੇ ਅੱਜ ਰੇਜੇ ਕਰਾ ਫੇਰਨਾ ਗੜਾਂਗਾ ਪਿੰਡ ਗਏ ਵੇ ਜੀ, ਗੜਾਂਗਾ ਉਹ ਚੁੰਨੀ ਕੋਲ, ਉਹ ਸਾਹਮਣੇ ਗੜਾਂਗਾ ਪਿੰਡ ਆ ਗਿਆ ਜੀ। ਉਹ ਪਰੇ ਇੱਕ ਖੇਤ ਕਰਿਆ ਜਾਂਦਾ, ਬਾਕੀ ਆਹ ਇੱਧਰ ਕਰਤੇ। ਉਹ ਹੁਣ ਹੱਸ ਵੀ ਲੱਗਿਆ ਵਾ ਕਰਨ। ਉਹ ਸਾਹਮਣੇ ਉਹ ਦਿਖਦਾ ਜੀ ਮਾੜਾ ਮਾੜਾ ਮਹਾਰਾਜਾ ਪੈਲਸ ਆ ਗਿਆ। ਉਹ ਦਿਖਦਾ ਦਰਖਤਾਂ ਦੇ ਵਿੱਚ ਨੂੰ, ਪੂਰੇ ਦਰਖਤ ਜੀ ਬਹੁਤ ਆਉਂਦੇ ਆ। ਉੱਥੇ ਮਹਾਰਾਜਾ ਪੈਲਸ ਹੈ ਜੀ, ਮਹਾਰਾਜਾ ਪੈਲਸ ਦੇ ਜਮਾਂ ਹੀ ਸਾਹਮਣੇ ਲੱਗੇ ਹੋਏ ਆ। ਲਓ ਜੀ, ਸੁੱਕੇ ਪਏ ਤੇ ਖੇਤ ਹੈ ਨਾ, ਬਹੁਤ ਵਧੀਆ ਬਣਦੇ ਆ। ਚੌਦਾਂ ਕਿੱਲੇ ਆ ਵੀਰ ਦੇ ਉਰੇ। ਫਿਰ ਸਵੇਰੇ ਸਾਜਰੀ ਆ ਗਏ ਤੇ ਅਸੀਂ ਦੇਖਦੇ ਹਾਂ ਜੇ ਅੱਜ ਹਨੇਰੇ ਹੁੰਦੇ ਤੱਕ ਨਿਬੜ ਗਿਆ ਠੀਕ ਹੈ, ਨਹੀਂ ਫਿਰ ਰਾਤ ਰਹਿਣਾ ਪੈਣਾ ਉਰੀ। ਸਵੇਰੇ ਹੁਣ ਨਿਬੜ ਕੇ ਜਾਊਂਗੇ। ਉਹ ਰੋਡ ਚੱਲਦਾ ਜੀ ਜਿਹੜਾ ਚੁੰਨੀ ਤੋਂ ਮੋਰਿੰਡੇ ਨੂੰ ਗਿਆ। ਲਓ ਜੀ, ਲੱਗੇ ਹੋਏ ਲੋਕ ਮਾਰੋ ਮਾਰ ਵਾਹੀ ਕਰਨ। ਇੱਕ ਉਹ ਪਰੇ ਫੋੜ ਚੱਲਦਾ ਜੀ, ਇੱਕ ਅਰਜਨ ਚੱਲਦਾ, ਇੱਕ ਹਸਵੀਰ ਦੇ ਸਾਹਮਣੇ ਹੀ ਉਹਲੇ ਚ ਆਇਆ ਵਾ ਜੌਂਡੀਅਰ ਚੱਲਦਾ ਏ। ਇੱਕ ਬੰਦਾ ਕੋਈ ਵਾਹੀ ਕਰਨ ਲੱਗਿਆ ਵਾ। ਕਿਸੇ ਨੂੰ ਆਏ ਵੀ ਚਲੋ ਜਿੰਨੇ ਰੇਜਰ ਕਰਾਹ ਫਰਾਉਣਾ ਏ ਵੀ ਹੁਣ ਟਾਈਮ ਹੈਗਾ ਫਿਰ ਹੋ ਜਾਊਗਾ। ਆ ਖੇਤ ਮੈਂ ਕਰਤੇ ਤੇ ਇੱਧਰ ਫਿਰ ਰੋਟੀ ਆ ਗਈ ਤੀ, ਹੁਣ ਰੋਟੀ ਖਾ ਕੇ ਹਟੇ ਆ। ਹਾਸਾ ਵੀ ਲੱਗਿਆ ਵਾ ਕਰਨ। ਕੰਮ ਹੈ ਹੁਣ ਕਈ ਇਕੱਠਾ ਹੋਇਆ ਵਾ, ਉਹਦੇ ਕਰਕੇ ਹੁਣ ਰਾਤ ਨੂੰ ਵੀ ਝੱਟ ਲਾਉਣੀ ਪਈ ਕਰਨੀ ਥੋੜ੍ਹੀ ਜਿਹੀ, ਫਿਰ ਤਾਂ ਕਾਬੂ ਪਊਗਾ। ਚੱਲਦਾ ਜੀ ਕੰਮ ਵਧੀਆ ਹੈ ਨਾ। ਉਹ ਦਿਖਦਾ ਜੀ ਪੈਲਸ ਮਾੜਾ ਜਿਹਾ, ਮਹਾਰਾਜਾ ਪੈਲਸ ਗੜਾਂਗਾ ਪਿੰਡ ਦੇ ਕੋਲ। ਉਹ ਸੜਕ ਗਈ ਗੜਾਂਗਾ ਨੂੰ ਤੇ ਆਹ ਮੇਨ ਰੋਡ ਆ ਗਿਆ ਜਿਹੜਾ ਮੋਰਿੰਡੇ ਚੁੰਨੀ ਤੇ ਮੋਰਿੰਡੇ ਨੂੰ। ਚੱਲਦਾ ਸਿਸਟਮ ਵਧੀਆ ਹੈ ਨਾ।
ਵੀ ਇਹਨੇ ਖੇਤ ਵਾਹ ਕੇ ਵੱਟਾਂ ਵੁੱਟਾਂ ਲਾ ਕੇ ਐਨ ਤਿਆਰੀ ਕਰੀ ਪਈ ਤੀ। ਚਾਰ ਪੰਜ ਦਿਨ ਦਾ ਫੋਨ ਕਰਦਾ ਤਾ ਵੀਰ। ਹਾਂ, ਫਿਰ ਅੱਜ ਨੰਬਰ ਲੱਗਿਆ ਇਹਦਾ। ਹਾਂ, ਚੱਲ ਅੱਜ ਕੱਢਿਆ ਆਉਂਦੇ ਆ। ਹਵਾ ਵੀ ਬਹੁਤ ਚੱਲਦੀ ਹੈ ਜੀ। ਇੱਕ ਉਹ ਚੱਲਦਾ ਜੀ, ਫੋਰ ਚੱਲਦਾ ਰੇਜ਼ਰ ਨੂੰ। ਲਓ ਉਹ ਮੋਟਰਾਂ ਜੀ ਪਰੇ ਤੇ ਵੀਰ ਨੇ ਚਵੱਚਾ ਬਣਾਇਆ ਬਾਈ ਬੜਾ ਸਾਰਾ ਉਰੇ। ਚਲੋ ਫਾਇਦਾ ਬਹੁਤ ਹੈ ਜੀ ਇਹਦਾ ਚਵੱਚੇ ਦਾ, ਵੀ ਸਪਰੇਅ ਵਗੈਰਾ ਕਰਨੀ ਹੋਵੇ ਤਾਂ ਪਾਣੀ ਨੇੜੇ ਹੋ ਜਾਂਦਾ ਏ। ਕਿ ਇੰਨੀ ਦੂਰ ਤੇ ਮੋਟਰ ਤੇ ਪਾਣੀ ਲਿਆਉਣਾ ਵੀ ਔਖਾ ਹੁੰਦਾ ਫਿਰ, ਕਿਉਂ ਇਹ ਵੀ ਸੈਂਟਰ 'ਚ ਇੱਕ ਚਵੱਚਾ ਬਣਿਆ ਵਾ ਹੋਵੇ, ਜਿਵੇਂ ਮਰਜ਼ੀ ਸਪਰੇਅ ਨੂੰ ਆਪਣਾ ਉਰੇ ਤੇ ਕੰਮ ਸਰ ਜਾਂਦਾ ਜੀ। ਕਿੱਥੇ ਪੰਪ ਪਰੇ ਚੱਕ ਕੇ ਲਿਆਉਣਾ ਪੈਂਦਾ, ਫਾਇਦਾ ਹੋ ਜਾਂਦਾ ਨੇੜੇ ਤੇ ਬਹੁਤ। ਉਹ ਪਾਣੀ ਖੜਾ ਇਹਨਾਂ ਵਿੱਚ, ਇਹਨਾਂ ਨੇ ਪਾਈਪ ਲਾਈਨ ਦੱਬੀ ਵੀ ਹੈ। ਇੱਧਰ ਵੀ ਉਹ ਦੋ ਨੱਕੇ ਲਾਏ ਵੇ ਹੈ, ਇੱਕ ਆਹ ਸੈਂਟਰ ਮਾ ਲਾਇਆ ਬਾਈ, ਦੋ ਫਿਰ ਇੱਧਰ ਲਾਏ ਵੇ ਹੈ। ਆਹ ਥੋੜ੍ਹਾ ਜਿਹਾ ਪੱਟ ਉੱਚੀ ਹੈ, ਦੂਏ ਪਾਸੇ ਥੋੜ੍ਹਾ ਨੀਵਾਂ ਹੈ। ਵੀਰ ਜੀ ਨੇ ਲਾਏ ਵੇ ਪੈਪ, ਬਹੁਤ ਫਾਇਦਾ ਇਸ ਚੀਜ਼ ਦਾ। ਲਓ ਜੀ, ਫਿਰ ਮੈਂ ਆ ਗਿਆ ਟਰੈਕਟਰ ਪਰ। ਆ ਫਿਰ ਚਾਹ ਆ ਗਈ ਦੀ, ਚਾਹ ਪੀਣ ਗਿਆ। ਬੇਬੀ ਟਰੈਕਟਰ ਲੈ ਕੇ ਆ ਗਿਆ, ਕਹਿੰਦਾ ਪਾੜ ਪਾੜ ਕੱਢ ਦਿੰਦਾ ਖੇਤ ਨੂੰ। ਲਓ ਜੀ, ਆਂਡੇ ਵੀ ਪਏ ਆ ਖੇਤ 'ਚ, ਟੱਟੀ ਵੀ ਉਵੇਂ ਹੀ ਬੈਠੀ ਐ, ਇਹ ਵੀ ਪਹੁੰਚਾਉਣੇ ਪੈਣੇ ਆ ਹੁਣ। ਆ ਗਿਆ ਹਸਵੇ ਪਰੇ, ਹੁਣ ਮੋਟਰ 'ਤੇ ਜਾ ਕੇ ਬੈਠੂਗਾ।
ਲਓ ਜੀ, ਹੱਸ ਵੀ ਲੱਗਿਆ ਬਾਈ ਜੀ ਕਰਾਹ ਫੇਰਨਾ ਪਰੇ ਤੇ ਵੀਰ ਵਾਹੁਣ ਵੀ ਲੱਗਿਆ ਨਾਲ ਦੀ ਨਾਲ। ਆ ਬਾਤੇ ਵੀਰ ਨੇ ਖੇਤ ਜਿਹੜੇ ਰੇਜ ਕਰਾਹ ਹੋ ਗਏ ਤੇ ਦੇਖੋ ਕਿਵੇਂ ਐਨ ਬਰੀਕ ਬਣ ਗਏ। ਕਹਿੰਦਾ ਫਿਰ ਆਏ ਵੀ ਇੱਕ ਵਾਰ ਪਾੜ ਜੀ ਕੱਢ ਦੇਵਾਂ, ਬਾਕੀ ਮੌਕੇ ਪਰ ਪਾਈ ਜਾਊਂਗੇ ਫਿਰ। ਉਹ ਜਾ ਰਿਹਾ ਹੱਸ ਵੀਰ ਸਿਰੇ ਪਰ, ਹੁਣ ਇੱਕ ਰੂਟੂ ਰਹਿ ਗਿਆ ਉਰੇ ਫੇਰਨੇ ਨੂੰ, ਇਹਦੇ ਬਾਅਦ ਫਿਰ ਪਿੰਡ ਦੇ ਦੂਏ ਪਾਸੇ ਚੱਲੂਗੇ। ਉੱਧਰ ਤੂੜੀ ਵਾਲੀ ਮਸ਼ੀਨ ਚੱਲਦੀ ਇੱਕ ਨੇੜੇ ਹੀ ਰਹਿੰਦੀ ਹੋਣੀ ਹੈ ਕਿਸੇ ਬਣਾਉਣ ਨੂੰ ਹਾਲੇ। ਉਹ ਸਾਹਮਣੇ ਇੱਕ ਟਰਾਲੀਆਂ ਲੋਡ ਕਰਨ ਲੱਗੇ ਵੇ ਤੂੜੀ ਦੀਆਂ ਪੰਡਾਂ ਦੀਆਂ, ਇੱਕ ਟਰਾਲੀ ਲੋਡ ਕਰਤੀ, ਦੂਜੀ ਭਰਨ ਲੱਗੇ ਵੇ ਆ। ਚਲੋ ਜੀ, ਹਰੇਕ ਬੰਦਾ ਆਪਣਾ ਕੰਮ ਲੱਗਿਆ ਵਾ। ਲਓ ਜੀ, ਦੂਏ ਖੇਤਾਂ ਕਿ ਨਹੀਂ ਆ ਗਏ ਤੇ ਉਹ ਖੇਤ ਹੋ ਗਿਆ ਉਰੇ ਵੀ ਛੇ ਕਿੱਲਿਆਂ ਦੇ ਗੇੜਾ ਸੱਤ।
ਹੈਂ,
ਚਲੋ ਦੇਖਦੇ ਹਾਂ।
ਇਹ ਸਫਾਈ ਦੇਖ ਲੈ ਤੂੰ।
ਹਾਂ, ਸਫਾਈ ਬਹੁਤ ਵਧੀਆ ਆਉਂਦੀ ਹੈ ਜੀ। ਦੋ ਖੇਤ ਹੋ ਗਏ।
ਭਈ ਆਪਾਂ ਕਿਹੜਾ ਯਾਰ ਅਗਲੇ ਦਾ ਉਹ ਕਰਨਾ।
ਹਾਂ ਹਾਂ, ਰੋਟੂ ਬਣਾਏ ਵੇ ਇਹਨਾਂ ਨੇ ਬਹੁਤ ਵਧੀਆ।
ਉਧਰ ਕਿੰਨੇ ਕਿੱਲੇ ਕਰਿਆ? ਸੱਤ ਕਰਿਆ ਨਾ।
ਸੱਤ ਕਿੱਲੇ ਉੱਧਰ ਕਰਿਆ, ਸੱਤ ਕਿੱਲਿਆਂ ਦੇ ਗੇੜਾ ਆਏ, ਇੱਕ ਅੱਧਾ ਅੜਕ ਵਿਚਾਲੇ ਕਰਿਆ ਦਾ।
ਹਾਂ, ਸੱਤ ਕਿੱਲੇ, ਸੱਤ ਕਿੱਲੇ ਰੱਖ ਟੋਟਲ।
ਹਾਂ ਹਾਂ ਹਾਂ, ਕਿੱਲਿਆਂ ਦੇ ਗੇੜੇ ਹੋ ਚੱਲੇ।
ਆ ਵੀ ਕਰਤਾ ਕਿੱਲੇ ਦੇ ਉੱਪਰ, ਅੱਠ ਕਿੱਲੇ ਹੋ ਗਏ।
ਚੌਦਾਂ ਕਿੱਲਿਆਂ ਦੇ ਗੇੜੇ ਕੋਲ ਕਹਿੰਦਾ ਬਾਈ ਚੱਲ ਸਾਢੇ ਚੌਦਾਂ,
ਹੈਂ।
ਮੈਂ ਸਾਢੇ ਚੌਦਾਂ ਕਿੱਲੇ ਕਹਿੰਦੇ ਕੁੱਲ।
ਹਾਂ।
ਚਲੋ ਦੇਖਦੇ ਜੀ ਬਾਕੀ।